ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਬਹੁਤ ਹੀ ਟੇਸਟੀ ਤੇ ਹੈਲਦੀ ਦਲੀਏ ਦੀ ਰੈਸਪੀ। ਦਲੀਆ ਖਾਣਾ ਬਹੁਤ ਵਧੀਆ ਹੁੰਦਾ ਆ ਸਿਹਤ ਲਈ, ਬੱਚਿਆਂ ਲਈ, ਵੱਡਿਆਂ ਲਈ, ਬਜ਼ੁਰਗਾਂ ਲਈ, ਸਭ ਲਈ ਇਹਨੂੰ ਖਾਣਾ ਬਹੁਤ ਹੀ ਫਾਇਦੇਮੰਦ ਹੁੰਦਾ ਆ। ਤੇ ਬਹੁਤ ਹੀ ਸੌਖੇ ਤਰੀਕੇ ਨਾਲ ਅਸੀਂ ਅੱਜ ਇਹਨੂੰ ਬਣਾ ਕੇ ਤਿਆਰ ਕਰਾਂਗੇ ਬਿਨਾਂ ਦੁੱਧ ਦੇ ਹੀ। ਜਦੋਂ ਵੀ ਤੁਹਾਡਾ ਕੁਝ ਮਿੱਠਾ ਖਾਣ ਦਾ ਦਿਲ ਕਰੇ, ਤੁਸੀਂ ਉਦੋਂ ਵੀ ਇਹਨੂੰ ਬਣਾ ਸਕਦੇ ਹੋ ਜਾਂ ਫਿਰ ਬੱਚਿਆਂ ਨੂੰ ਟਿਫਨ ਵਿੱਚ ਵੀ ਤੁਸੀਂ ਇਹ ਵਾਲਾ ਦਲੀਆ ਬਣਾ ਕੇ ਦੇ ਸਕਦੇ ਹੋ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਲੱਗਦੇ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਸਭ ਤੋਂ ਪਹਿਲਾਂ ਅਸੀਂ ਕੜਾਈ ਲਵਾਂਗੇ, ਉਹਦੇ ਵਿੱਚ ਪਾ ਦੇਵਾਂਗੇ ਅੱਧੀ ਕੁ ਕੜਛੀ ਦੇਸੀ ਘਿਓ ਦੀ। ਦੇਸੀ ਘਿਓ ਜਦੋਂ ਗਰਮ ਹੋ ਜਾਵੇ, ਉਦੋਂ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਕਾਜੂ ਤੇ ਬਦਾਮ, ਜਿਨ੍ਹਾਂ ਨੂੰ ਮੈਂ ਦੋ ਦੋ ਹਿੱਸਿਆਂ ਵਿੱਚ ਕਰ ਲਿਆ ਆ। ਥੋੜੀ ਦੇਰ ਵਾਸਤੇ ਇਹਨਾਂ ਨੂੰ ਬਿਲਕੁਲ ਲੋ ਫਲੇਮ ਤੇ ਅਸੀਂ ਫਰਾਈ ਕਰ ਲਵਾਂਗੇ। ਡਰਾਈ ਫਰੂਟਸ ਨੂੰ ਫਰਾਈ ਕਰਨ ਨਾਲ ਇਹਨਾਂ ਵਿੱਚ ਕਾਫੀ ਜ਼ਿਆਦਾ ਕਰੰਚ ਆ ਜਾਂਦਾ ਹੈ ਤੇ ਖਾਣ ਵਿੱਚ ਕਾਫੀ ਜ਼ਿਆਦਾ ਟੇਸਟੀ ਲੱਗਦੇ ਨੇ। ਤੇ ਜਦੋਂ ਹਲਕਾ ਜਿਹਾ ਕਲਰ ਚੇਂਜ ਹੋ ਜੇ ਡਰਾਈ ਫਰੂਟਸ ਦਾ, ਉਦੋਂ ਅਸੀਂ ਇਹਨਾਂ ਨੂੰ ਘਿਓ ਵਿੱਚੋਂ ਬਾਹਰ ਕੱਢ ਲਵਾਂਗੇ। ਬਾਕੀ ਬਚੇ ਘਿਓ ਵਿੱਚ ਪਾਵਾਂਗੇ ਇੱਕ ਛੋਟੀ ਕੌਲੀ ਫੁੱਲ ਮਖਾਣਿਆਂ ਦੀ। ਇਹਨਾਂ ਨੂੰ ਵੀ ਅਸੀਂ 2-3 ਮਿੰਟ ਲਈ ਫਰਾਈ ਕਰ ਲਵਾਂਗੇ, ਜਦੋਂ ਤੱਕ ਇਹਨਾਂ ਵਿੱਚ ਵੀ ਕਰੰਚ ਆ ਜਾਵੇ। ਤੇ ਇਹਨਾਂ ਫੁੱਲ ਮਖਾਣਿਆਂ ਨੂੰ ਸੁਪਰ ਫੂਡ ਵੀ ਕਿਹਾ ਜਾਂਦਾ ਹੈ, ਕਿਉਂਕਿ ਇਹਦੇ ਵਿੱਚ ਪ੍ਰੋਟੀਨ, ਫਾਈਬਰ ਤੇ ਕੈਲਸ਼ੀਅਮ ਬਹੁਤ ਜ਼ਿਆਦਾ ਹੁੰਦਾ ਹੈ, ਜੋ ਕਿ ਸਾਡੀ ਸਿਹਤ ਲਈ ਬਹੁਤ ਵਧੀਆ ਹੁੰਦਾ ਆ। ਤੇ ਇਸੇ ਤਰ੍ਹਾਂ ਫੁੱਲ ਮਖਾਣਿਆਂ ਨੂੰ ਭੁੰਨ ਕੇ ਇਹਦੇ ਵਿੱਚ ਨਮਕ ਤੇ ਕਾਲੀ ਮਿਰਚ ਪਾ ਕੇ ਤੁਸੀਂ ਇਹਨਾਂ ਨੂੰ ਇੱਕ ਏਅਰ ਟਾਈਟ ਡੱਬੇ ਵਿੱਚ ਭਰ ਕੇ ਵੀ ਰੱਖ ਸਕਦੇ ਹੋ ਤੇ ਐਜ਼ ਅ ਸਨੈਕਸ ਤੁਸੀਂ ਇਹਨਾਂ ਨੂੰ ਸ਼ਾਮ ਨੂੰ ਜਾਂ ਮਾਰਨਿੰਗ ਟਾਈਮ ਖਾ ਸਕਦੇ ਹੋ। ਤੇ ਇੱਥੇ ਦੇਖੋ, ਫੁੱਲ ਮਖਾਣੇ ਚੰਗੀ ਤਰ੍ਹਾਂ ਭੁੱਜ ਗਏ ਨੇ, 3-4 ਮਿੰਟ ਹੋ ਗਏ ਨੇ ਮੈਨੂੰ ਇਹਨਾਂ ਨੂੰ ਭੁੰਨਦਿਆਂ। ਤੇ ਇੱਥੇ ਅਸੀਂ ਇੱਕ ਮਖਾਣਾ ਤੋੜ ਕੇ ਦੇਖਾਂਗੇ, ਜੇ ਇਦਾਂ ਟੁੱਟ ਜਾਏਗਾ ਤਾਂ ਇੱਥੇ ਚੰਗੀ ਤਰ੍ਹਾਂ ਮਖਾਣੇ ਫਰਾਈ ਹੋ ਗਏ ਨੇ। ਬਾਹਰ ਕੱਢ ਲਾਂਗੇ ਇਹਨਾਂ ਨੂੰ ਵੀ। ਹੁਣ ਉਸੇ ਕੜਾਈ ਵਿੱਚ ਅੱਧੀ ਕੜਛੀ ਦੇਸੀ ਘਿਓ ਦੀ ਹੋਰ ਪਾ ਦੇਵਾਂਗੇ ਤੇ ਇੱਥੇ ਮੈਂ ਲਿਆ ਆ ਅੱਧਾ ਕੱਪ ਦਲੀਆ। ਇਹ ਭੁੰਨਿਆ ਹੋਇਆ ਦਲੀਆ ਆ, ਮੈਂ ਹਮੇਸ਼ਾ ਦਲੀਆ ਭੁੰਨ ਕੇ ਹੀ ਰੱਖਦੀ ਆ। ਤੇ ਜੇ ਤੁਹਾਡੇ ਕੋਲ ਕੱਚਾ ਦਲੀਆ ਹੋਵੇ ਤਾਂ ਤੁਹਾਨੂੰ 10 ਤੋਂ 12 ਮਿੰਟ ਲਈ ਦਲੀਏ ਨੂੰ ਭੁੰਨਣਾ ਪਏਗਾ। ਤੇ ਮੈਂ ਇੱਥੇ ਜਿਹੜਾ ਦਲੀਆ ਲਿਆ ਆ, ਉਹ ਭੁੰਨਿਆ ਹੋਇਆ ਆ। ਸਿਰਫ ਮੈਂ 2-2.5 ਮਿੰਟ ਵਾਸਤੇ ਇਹਨਾਂ ਨੂੰ ਦੇਸੀ ਘਿਓ ਵਿੱਚ ਹਲਕਾ ਜਿਹਾ ਫਰਾਈ ਕਰਾਂਗੀ। ਤੇ ਹੁਣ ਇੱਕ ਛੋਟਾ ਜਿਹਾ ਟੁਕੜਾ ਇਹਦੇ ਵਿੱਚ ਦਾਲਚੀਨੀ ਦਾ ਪਾ ਦੇਵਾਂਗੇ, ਬਹੁਤ ਵਧੀਆ ਫਲੇਵਰ ਆਏਗਾ ਦਾਲਚੀਨੀ ਦਾ। ਤੇ ਜਿਵੇਂ ਮੈਂ ਇੱਥੇ ਦਲੀਆ ਭੁੰਨਿਆ ਹੋਇਆ ਸੀ, ਜਦੋਂ ਅਸੀਂ ਇਸ ਤਰੀਕੇ ਨਾਲ ਦਲੀਆ ਭੁੰਨ ਕੇ ਰੱਖਿਆ ਹੋਵੇ ਤਾਂ ਬਹੁਤ ਜਲਦੀ ਹੋ ਜਾਂਦੀ ਹੈ ਦਲੀਆ ਬਣਾਉਣ ਵਿੱਚ। ਜਦੋਂ ਕਦੀ ਬੱਚੇ ਮੰਗਣ ਤਾਂ ਅਸੀਂ 10 ਮਿੰਟ ਵਿੱਚ ਹੀ ਉਹਨਾਂ ਨੂੰ ਇਹ ਦਲੀਆ ਬਣਾ ਕੇ ਦੇ ਸਕਦੇ ਹਾਂ। ਇੱਥੇ ਦੇਖੋ, ਮੈਂ 2 ਮਿੰਟ ਲਈ ਦਲੀਏ ਨੂੰ ਹਲਕਾ ਜਿਹਾ ਫਰਾਈ ਕਰ ਲਿਆ ਤੇ ਹੁਣ ਇਹਦੇ ਵਿੱਚ ਮੈਂ ਪਾ ਰਹੀ ਹਾਂ 2 ਕੱਪ ਪਾਣੀ, ਮਤਲਬ ਅੱਧਾ ਕੱਪ ਮੈਂ ਲਿਆ ਸੀ ਦਲੀਏ ਦਾ ਤੇ ਮੈਂ ਦਲੀਆ ਕੜਾਈ ਵਿੱਚ ਬਣਾ ਰਹੀ ਹਾਂ, ਇਸ ਲਈ ਮੈਂ ਇਹਦੇ ਵਿੱਚ 2 ਕੱਪ ਪਾਣੀ ਦੇ ਪਾਏ ਨੇ। ਮਤਲਬ ਕੜਾਈ ਵਿੱਚ ਬਣਾਉਣਾ ਹੋਵੇ ਤਾਂ 4 ਗੁਣਾ ਪਾਣੀ ਪਾਣਾ ਆ ਤੇ ਜੇ ਤੁਸੀਂ ਇਹ ਦਲੀਆ ਕੁੱਕਰ ਵਿੱਚ ਬਣਾ ਰਹੇ ਹੋ ਤਾਂ ਤੁਸੀਂ 2 ਗੁਣਾ ਪਾਣੀ ਪਾਉਣਾ ਆ ਦਲੀਏ ਨਾਲੋਂ। ਤੇ ਜੇ ਤੁਸੀਂ ਹੋਰ ਜਲਦੀ ਬਣਾਉਣਾ ਹੋਵੇ ਦਲੀਆ ਤਾਂ ਤੁਸੀਂ ਕੁੱਕਰ ਵਿੱਚ ਵੀ ਇਹਨੂੰ ਬਣਾ ਸਕਦੇ ਹੋ। ਤੇ ਇੱਥੇ ਇੱਕ ਵਾਰੀ ਮਿਕਸ ਕਰਕੇ ਹੁਣ ਅਸੀਂ ਇਹਨੂੰ ਢੱਕ ਕੇ ਪਕਾਉਣਾ ਆ ਬਿਲਕੁਲ ਲੋ ਫਲੇਮ ਤੇ। ਵਿੱਚ ਵਿੱਚ ਅਸੀਂ ਚੈੱਕ ਕਰੀ ਜਾਵਾਂਗੇ।
ਇਹ ਦੇਖੋ, ਦੁਬਾਰਾ ਢੱਕ ਦੇਵਾਂਗੇ ਇੱਕ ਵਾਰੀ ਮਿਕਸ ਕਰਕੇ। ਉਨੀ ਦੇਰ ਅਸੀਂ ਇੱਥੇ ਥੋੜ੍ਹੀ ਜਿਹੀ ਮਿਸ਼ਰੀ ਲਈ ਹੈ, ਅੱਧੇ ਕੱਪ ਤੋਂ ਥੋੜ੍ਹੀ ਜਿਹੀ ਘੱਟ, ਤੇ ਇਹਨੂੰ ਵੀ ਅਸੀਂ ਪੀਸ ਕੇ ਤਿਆਰ ਕਰ ਲਵਾਂਗੇ। ਇੱਥੇ 15 ਕੁ ਮਿੰਟ ਹੋ ਗਏ ਨੇ ਦਲੀਏ ਨੂੰ ਪੱਕਦਿਆਂ। ਇੱਕ ਵਾਰੀ ਮਿਕਸ ਕਰਨ ਤੋਂ ਬਾਅਦ 'ਚ ਅਸੀਂ ਇੱਥੇ ਥੋੜ੍ਹਾ ਜਿਹਾ ਕੇਸਰ ਮਿਲਿਆ ਦੁੱਧ ਪਾ ਦੇਵਾਂਗੇ। ਇਹਦੇ ਨਾਲ ਥੋੜ੍ਹਾ ਜਿਹਾ ਕਲਰ ਵੀ ਵਧੀਆ ਆਏਗਾ ਤੇ ਟੇਸਟ ਵੀ। ਨਾਲ ਹੀ ਪਾ ਦੇਵਾਂਗੇ ਪੀਸੀ ਹੋਈ ਮਿਸ਼ਰੀ, ਮਿਕਸ ਕਰ ਲਵਾਂਗੇ ਚੰਗੀ ਤਰ੍ਹਾਂ। ਤੇ ਮਿਸ਼ਰੀ ਜਦੋਂ ਮੈਲਟ ਹੋਏਗੀ ਤਾਂ ਪਾਣੀ ਪਾਣੀ ਜਿਹਾ ਹੋ ਜਾਏਗਾ ਦਲੀਏ ਵਿੱਚ, ਤੇ ਉਸ ਪਾਣੀ ਨੂੰ ਅਸੀਂ ਹੁਣ ਸੁਕਾਉਣਾ ਆ ਖੁੱਲ੍ਹਾ ਰੱਖ ਕੇ। ਹੁਣ ਅਸੀਂ ਢੱਕਣਾ ਨਹੀਂ ਹੈ ਦਲੀਏ ਨੂੰ, ਤੇ ਉਦੋਂ ਤੱਕ ਅਸੀਂ ਇਹਨੂੰ ਹੁਣ ਭੁੰਨਾਂਗੇ ਜਦੋਂ ਤੱਕ ਮਿਸ਼ਰੀ ਦਾ ਪਾਣੀ ਵੀ ਸੁੱਕ ਨਹੀਂ ਜਾਂਦਾ। ਤੇ ਨਾਲ ਹੀ ਇੱਥੇ ਮੈਂ 2-3 ਇਲਾਚੀਆਂ ਦੇ ਦਾਣੇ ਕੱਢ ਕੇ ਉਹਨਾਂ ਨੂੰ ਪੀਸ ਕੇ ਇਹਦੇ ਵਿੱਚ ਐਡ ਕਰ ਦਿੱਤਾ ਆ, ਤੇ ਹਿਲਾਈ ਜਾਵਾਂਗੇ ਅਸੀਂ ਬਿਨਾਂ ਰੁਕੇ। ਥੋੜ੍ਹੀ ਦੇਰ ਵਿੱਚ ਹੀ ਮਿਸ਼ਰੀ ਦਾ ਸਾਰਾ ਪਾਣੀ ਸੁੱਕ ਜਾਏਗਾ। ਲਓ ਜੀ, ਇੱਥੇ ਦਲੀਆ ਬਣ ਕੇ ਤਿਆਰ ਆ। ਇੱਕ ਵਾਰੀ ਮਿਕਸ ਕਰਨ ਤੋਂ ਬਾਅਦ 'ਚ ਹੁਣ ਅਸੀਂ ਇਹਦੇ ਵਿੱਚ ਐਡ ਕਰ ਦੇਵਾਂਗੇ ਜਿਹੜੇ ਅਸੀਂ ਡਰਾਈ ਫਰੂਟਸ ਫਰਾਈ ਕਰਕੇ ਰੱਖੇ ਹੋਏ ਸੀ, ਉਹ ਵਾਲੇ। ਲਾਸਟ ਤੇ ਐਡ ਕਰਾਂਗੇ ਤਾਂ ਇਹਨਾਂ ਦਾ ਕਰੰਚ ਬਣਿਆ ਰਹੇਗਾ। ਨਾਲ ਹੀ ਐਡ ਕਰਾਂਗੇ ਇਹਦੇ ਵਿੱਚ ਕਿਸ਼ਮਿਸ਼ ਦੋਨੋਂ ਤਰ੍ਹਾਂ ਦੀ, ਤੇ ਸਭ ਤੋਂ ਲਾਸਟ ਤੇ ਪਾਵਾਂਗੇ ਬੱਚਿਆਂ ਦੀ ਫੇਵਰੇਟ ਟੂਟੀ ਫਰੂਟੀ। ਜੇ ਤੁਹਾਡੇ ਕੋਲ ਹੋਵੇ ਤਾਂ ਜ਼ਰੂਰ ਪਾਇਓ। ਟੂਟੀ ਫਰੂਟੀ ਨੂੰ ਦੇਖ ਕੇ ਬੱਚੇ ਇਹ ਦਲੀਆ ਜ਼ਰੂਰ ਖਾਣਗੇ। ਬਾਕੀ ਬਹੁਤ ਹੈਲਦੀ ਦਲੀਆ ਬਣਿਆ ਆ, ਬਹੁਤ ਹੈਲਦੀ ਚੀਜ਼ਾਂ ਦਾ ਯੂਜ਼ ਅਸੀਂ ਕੀਤਾ ਆ ਇਹਨੂੰ ਬਣਾਉਣ ਵਿੱਚ। ਤੇ ਤੁਸੀਂ ਇਸ ਦਲੀਏ ਨੂੰ ਚਾਹੇ ਸਵੇਰ ਦੇ ਨਾਸ਼ਤੇ ਵਿੱਚ ਖਾਓ, ਚਾਹੇ ਰਾਤ ਨੂੰ ਖਾਓ, ਬਹੁਤ ਹੀ ਹੈਲਦੀ ਹੈ, ਬਹੁਤ ਹੀ ਟੇਸਟੀ ਹੈ। ਇੱਥੇ ਦੇਖੋ, ਜੇ ਤੁਹਾਨੂੰ ਦਲੀਆ ਇੱਥੇ ਥੋੜ੍ਹਾ ਜਿਹਾ ਡਰਾਈ ਲੱਗੇ ਤਾਂ ਤੁਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਘਿਓ ਹੋਰ ਐਡ ਕਰ ਸਕਦੇ ਹੋ। ਤੇ ਹੁਣ ਗਰਮ ਗਰਮ ਅਸੀਂ ਇਸ ਦਲੀਏ ਨੂੰ ਸਰਵ ਕਰਾਂਗੇ। ਤੇ ਤੁਸੀਂ ਵੀ ਇੱਕ ਵਾਰੀ ਇਸ ਦਲੀਏ ਦੀ ਰੈਸਪੀ ਨੂੰ ਜ਼ਰੂਰ ਬਣਾ ਕੇ ਦੇਖਿਓ, ਤੇ ਜਦੋਂ ਵੀ ਤੁਸੀਂ ਇਹਨਾਂ ਨੂੰ ਬੱਚਿਆਂ ਨੂੰ ਸਰਵ ਕਰੋ, ਇਸ ਤਰੀਕੇ ਨਾਲ ਕਰਕੇ ਦੇਖਿਓ, ਬੱਚੇ ਬਹੁਤ ਹੀ ਖੁਸ਼ ਹੋ ਕੇ ਇਹਨੂੰ ਖਾਣਗੇ। ਉੱਪਰੋਂ ਦੀ ਪਾ ਦਿਓ ਮੈਲਟ ਕੀਤਾ ਹੋਇਆ ਥੋੜ੍ਹਾ ਜਿਹਾ ਦੇਸੀ ਘਿਓ। ਲਓ ਜੀ, ਤਿਆਰ ਹੈ ਇੱਥੇ ਸਾਡਾ ਬਹੁਤ ਹੀ ਟੇਸਟੀ, ਬਹੁਤ ਹੀ ਹੈਲਦੀ ਡਰਾਈ ਫਰੂਟ ਦਲੀਆ। ਕਿਵੇਂ ਦੀ ਲੱਗੀ ਅੱਜ ਦੀ ਰੈਸਪੀ, ਮੈਨੂੰ ਕਮੈਂਟਸ ਵਿੱਚ ਜ਼ਰੂਰ ਦੱਸਿਓ। ਵੀਡੀਓ ਚੰਗਾ ਲੱਗਾ ਹੋਵੇ, ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਤੇ ਮੇਰੇ ਚੈਨਲ Love mini kitchen ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।